ਰਾਮਨਵਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਤਾਰਾਂ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸਬੰਧ ਦੇ ਵਿੱਚ ਪ੍ਰਭਾਤ ਫੇਰੀਆਂ ਦਾ ਸਿਲਸਿਲਾ ਜਿਹੜਾ ਜਾਰੀ ਹੈ। ਅੱਜ ਪੰਜਵੀਂ ਪ੍ਰਭਾਤ ਫੇਰੀ ਸੈਦਾ ਗੇਟ ਮੰਦਰ ਸੰਕੀਰਤਨ ਮੰਦਰ ਦੇ ਵਿੱਚੋਂ ਸਟਾਰਟ ਹੋ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜੀ ਪ੍ਰਭਾਤ ਫੇਰੀ ਹੈ ਤੁਹਾਡੇ ਮੰਦਰ ਤੋਂ ਸਟਾਰਟ ਹੋ ਕੇ ਮੰਦਰ ਦੇ ਵਿੱਚ ਕਿਹੜੀ ਸਮਾਪਤੀ ਕੀਤੀ?
ਅੱਜ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਵੱਲੋਂ ਜਿਹੜੀ ਰਾਮਨਵਮੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ ਪਦਮ ਸ਼੍ਰੀ ਵਿਜੇ ਚੋਪੜਾ ਜੀ ਦੀ ਅਨੁਗਾਹ ਦੇ ਵਿੱਚ, ਉਹਦੀ ਪੰਜਵੀਂ ਪ੍ਰਭਾਤ ਫੇਰੀ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਦਿਰ ਸੈਦਾ ਗੇਟ ਵੱਲੋਂ ਬੜੀ ਸ਼ਰਧਾ ਔਰ ਧੂਮਧਾਮ ਨਾਲ ਨਿਕਾਲੀ ਗਈ। ਅੱਜ ਮੰਦਿਰ ਕਮੇਟੀ ਵੱਲੋਂ ਔਰ ਸੰਗਤ ਵੱਲੋਂ ਔਰ ਜਿੰਨੀਆਂ ਵੀ ਸਾਡੇ ਇਲਾਕੇ ਦੇ ਵਾਸੀ ਸੀਗੇ, ਉਹਨਾਂ ਨੇ ਪ੍ਰਭਾਤ ਫੇਰੀ ਦਾ ਬਹੁਤ ਹੀ ਆਨੰਦਮय ਔਰ ਫੁੱਲਾਂ ਦੇ ਵਰਸ਼ਾ ਨਾਲ ਵਿਭਿੰਨ ਪ੍ਰਕਾਰ ਦੇ ਖਾਦ ਪਦਾਰਥ ਲਗਾ ਕੇ ਸਵਾਗਤ ਕੀਤਾ। ਅਸੀਂ ਸਾਰੀਆਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਮੈਨੂੰ ਪੂਰੀ ਉਮੀਦ ਹੈ ਕਿ ਸਤਾਰਾਂ ਤਰੀਕ ਸਤਾਰਾਂ ਅਪ੍ਰੈਲ ਨੂੰ ਜਿਹੜੀ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਵੱਲੋਂ ਜਿਹੜੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਉਹਦੇ 'ਚ ਸਾਰੀ ਸੰਗਤ ਵੱਧ ਚੜ੍ਹ ਕੇ ਹਿੱਸਾ ਲਏਗੀ ਔਰ ਸ਼ਹਿਰ ਨੂੰ ਰਾਮਮਈ ਬਣਾਏਗੀ।
ਇੰਗਲਿਸ਼ ਦੇਖਿਆ ਜਾਂਦਾ ਇਸ ਵਾਰ ਦੇਖਣ ਨੂੰ ਮਿਲ ਰਿਹਾ ਜੋ ਆ ਪ੍ਰਭਾਤ ਫੇਰੀ ਦੇ ਵਿੱਚ ਲੋਕਾਂ ਵੱਲੋਂ ਫੁੱਲ ਵਰਸ਼ਾ ਔਰ ਲੰਗਰ ਵੀ ਲਗਾਏ ਗਏ। ਸਭ ਤੋਂ ਜ਼ਿਆਦਾ ਮਹਿਲਾ ਔਰ ਬੱਚੇ ਕਿਹੜੇ ਇਸ ਪ੍ਰਭਾਤ ਫੇਰੀ ਦੇ ਵਿੱਚ?
ਇੱਦਾਂ ਹੈ, ਬਾਊ ਜੀ ਦਾ ਪਿਆਰ ਜਿਹੜਾ ਹੈਗਾ ਉਹ ਇਸ ਇਲਾਕਾ ਵਾਸੀਆਂ 'ਚ ਬਹੁਤ ਹੈ। ਪੁਰਾਣਾ ਇਲਾਕਾ ਹੈ, ਤੰਗ ਗਲੀਆਂ ਹੈ, ਲੇਕਿਨ ਫਿਰ ਵੀ ਜਿਹੜੇ ਲੋਕ ਹੈ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਔਰ ਖਾਸ ਕਰਕੇ ਮੈਂ ਲੇਡੀਜ਼ ਦੇਖ ਰਿਹਾ ਸੀਗਾ ਕਿ ਇਸ ਪ੍ਰਭਾਤ ਫੇਰੀ ਵਿੱਚ ਮਹਿਲਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਆਪਣਾ ਸਤਸੰਗ ਵੀ ਕੀਤਾ ਔਰ ਆਨੰਦ ਵੀ ਲਿੱਤਾ। ਉਹ ਜਿਹੜੇ ਲੋਕੀ ਪੁਸ਼ਪ ਵਰਸ਼ਾ ਕਰ ਰਹੇ ਸੀ, ਇੱਦਾਂ ਲੱਗ ਰਿਹਾ ਸੀ ਕਿ ਅਸੀਂ ਅਯੋਧਿਆ ਨਗਰੀ 'ਚ ਅਯੋਧਿਆ ਨਗਰੀ ਦੇ ਵਿੱਚ ਪਹੁੰਚ ਗਏ ਹਾਂ ਔਰ ਉੱਥੇ ਹੀ ਆਪਣਾ ਅਸੀਂ ਸੰਕੀਰਤਨ ਕਰਦੇ ਹੋਏ ਸ਼੍ਰੀ ਰਾਮਮਈ ਹੋ ਕੇ ਹੋਏ ਅਸੀਂ ਮੰਦਿਰ ਦੇ ਵਿੱਚ ਆਏ ਹਾਂ। ਔਰ ਮੈਂ ਸਾਰੀ ਸੰਗਤ ਦਾ ਮੰਦਿਰ ਕਮੇਟੀ ਵੱਲੋਂ, ਬਾਊ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ਼ਾ ਜਤਾਉਂਦਾ ਕਿ ਇਸੀ ਤਰ੍ਹਾਂ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਦਿਰ ਵੱਲੋਂ ਹਰ ਸਾਲ ਹਰ ਸਾਲ ਦੀ ਤਰ੍ਹਾਂ ਹੀ ਹਰ ਸਾਲ ਇਹ ਪ੍ਰਭਾਤ ਫੇਰੀ ਇਸੀ ਤਰ੍ਹਾਂ ਨਿਕਲੇਗੀ। ਔਰ ਸਭ ਨੂੰ ਇੱਕ ਵਾਰ ਮੇਰੀ ਫੇਰ ਬੇਨਤੀ ਹੈ, ਪਦਮ ਸ਼੍ਰੀ ਵਿਜੇ ਚੋਪੜਾ ਜੀ ਦੀ ਪ੍ਰਧਾਨਗੀ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਸਤਾਰਾਂ ਅਪ੍ਰੈਲ ਨੂੰ ਨਿਕਲਣੀ ਹੈ, ਉਹਦੇ 'ਚ ਸਾਰੇ ਹੁੰਮ ਹੁਮਾ ਕੇ ਪਹੁੰਚਣ ਔਰ ਸਾਡੀ ਜਲੰਧਰ ਨਗਰੀ ਨੂੰ ਅਯੋਧਿਆ ਨਗਰੀ ਬਣਾਉਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ।
ਸ਼ੋਭਾ ਯਾਤਰਾ ਦੇ ਵਿੱਚ ਵੀ ਇਦਾਂ ਹੀ ਆਪਣੀ ਮੰਡਲੀ ਦੇ ਸਮੇਤ ਕਿਹੜਾ ਸ਼ੋਭਾ ਯਾਤਰਾ?
ਬਿਲਕੁਲ ਬਿਲਕੁਲ, ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਦਿਰ ਦਾ ਹਮੇਸ਼ਾ ਹੀ ਰਾਮਨਵਮੀ ਦੇ ਵਿੱਚ ਸ਼ੋਭਾ ਯਾਤਰਾ 'ਚ ਬਹੁਤ ਯੋਗਦਾਨ ਰਿਹਾ ਹੈ ਔਰ ਰਹੇਗਾ।
ਵੀ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਮੰਦਰ ਕਮੇਟੀ ਦੇ ਨਾਲ, ਜੋ ਕਿਸ਼ਨ ਸੰਕੀਰਤਨ ਮੰਦਰ ਸੈਦਾ ਗੇਟ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜਵੀਂ ਪ੍ਰਭਾਤ ਫੇਰੀ ਜੋ ਕੱਢੀ ਗਈ ਹੈ। ਤੁਹਾਨੂੰ ਦੱਸ ਦਈਏ ਜੋ ਹੈ ਮਹੱਲਾ ਪੱਕੇ ਬਾਗ ਕੋਟ ਬਖਸ਼ੀਆ ਕੋ ਦੇ ਵਿੱਚੋਂ ਫਗਵਾੜਾ ਗੇਟ ਤੋਂ ਹੁੰਦੇ ਹੋਏ ਜੋ ਹੈ ਪ੍ਰਭਾਤ ਫੇਰੀ ਜ- ਸੈਦਾ ਗੇਟ ਕਿਸ਼ਨ ਕ੍ਰਿਸ਼ਨ ਸ- ਸੰਕੀਰਤਨ ਮੰਡਲ ਦੇ ਵਿੱਚ ਸਮਾਪਤ ਕੀਤੀ ਗਈ ਹੈ। ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਸਤਾਰਾਂ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਸੰਬੰਧ ਦੇ ਵਿੱਚ ਬੈਠਕਾਂ ਤੇ ਪ੍ਰਭਾਤ ਫੇਰੀ ਦਾ ਆਯੋਜਨ ਕੀਤਾ ਜਾਂਦਾ, ਜਿਸ ਦੀਆਂ ਤੁਹਾਨੂੰ ਦੱਸ ਦਈਏ ਬਾਰਾਂ ਪ੍ਰਭਾਤ ਫੇਰੀਆਂ ਤੇ ਦਸ ਬੈਠਕਾਂ ਦਾ ਆਯੋਜਨ ਕੀਤਾ ਜਾਂਦਾ, ਜੋ ਅੱਜ ਪੰਜਵੀਂ ਪ੍ਰਭਾਤ ਫੇਰੀ ਰਾਮਨਾਮੀ ਉਤਸਵ ਕਮੇਟੀ ਵੱਲੋਂ ਮੰਦਰ ਕਮੇਟੀ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। ਸ਼੍ਰੀ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਸਕੋਨ ਵੱਲੋਂ ਵੀ ਬ- ਬ- ਪ੍ਰਭੂ ਰਾਮ ਜੀ ਦੇ ਭਜਨ ਗਾਏ ਗਏ ਨੇ ਤੇ ਮੁਕਲ ਘਈ ਵੱਲੋਂ ਵੀ ਜੋ ਹੈ ਭਜਨ ਗਾ ਕੇ ਸੰਗਤਾਂ ਨੂੰ ਫੁੱਲਾਂ ਦੀਆਂ ਵਰਸ਼ਾ ਤੇ ਲੰਗਰ ਵੀ ਲਗਾਏ ਗਏ ਨੇ। ਕੈਮਰਾਮੈਨ ਮੁਕਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ।